ਕਰਦੇ ਕੱਪ ਦਾ ਜਸਕਰਨ ਹੋਰਾਂ ਦੇ, ਬਲਜੀਤ ਹੋਰਾਂ ਦੇ, ਕੁਲਦੀਪ ਹੋਰਾਂ ਦੇ, ਨਿੰਮੇ ਹੋਰਾਂ ਦੇ, ਜੱਗੇ ਹੋਰਾਂ ਦੇ ਖੇਡ ਮੇਲੇ ਦਾ, ਇਹ ਮੇਰੀ ਧਰਤੀ ਦਾ ਚੱਲਦੇ ਸਮੇਂ ਦਾ ਸਟਾਰ ਹੈ ਗੱਗੂ ਗਿੱਲ, ਜਿਹਨੇ ਕਦੇ ਬਾਲ ਪਾ ਦਿੱਤੀ। ਆਂਢੀ ਗੁਆਂਢੀ ਪਿੰਡਾਂ ਦੇ ਮੁੰਡੇ ਆ ਰੱਬ
ਗਏ ਹੈ। ਹਰ ਇੱਕ ਖਿਡਾਰੀ ਦਾ ਮਾਣ ਸਨਮਾਨ ਕੀਤਾ ਜਾ ਰਿਹਾ ਹੈ ਔਰ ਲਗਾਤਾਰ ਤਿੰਨ ਵਿਕਟਾਂ ਜਿਹੜੀਆਂ ਕਹਿੰਦੇ ਗਿਫਟ ਹੈਂਪਰ ਤੇ ਦੋ ਸੌ ਹੈ ਤੇ ਲਗਾਤਾਰ ਤਿੰਨ ਛੱਕਿਆਂ ਤੇ ਵੀ ਗਿਫਟ ਹੈਂਪਰ ਤੇ ਦੋ। ਵੀਰ ਸਾਡੇ ਸਰਬੱਤ ਲਾਈਵ ਵਾਲੇ ਭਰਾ ਸਾਡੇ ਵਿਸ਼ੇਸ਼ ਤੌਰ ਤੇ ਪੁੱਜਿਆ ਯੂਟਿਊਬ ਦੇ ਉੱਪਰ।
ਇਹਨਾਂ ਦਾ ਕਦੇ ਬਹੁਤ ਵੱਡਾ ਕਦੇ ਧੰਨਵਾਦ ਕੀਤਾ ਜਾ ਰਿਹਾ ਯੂਟਿਊਬ ਤੇ ਇਧਰਲੇ ਪਾਸੇ। ਧੰਨਵਾਦ ਜਿਹੜਾ ਕਦੇ ਕਰਦੇ ਆ ਪੀਟਰ ਵਰਗਾ ਦਾ, ਕ੍ਰਿਸ਼ਨ ਹੋਰਾਂ ਦਾ, ਪਰ ਜੀਤੂ ਹੈ ਕਦੇ ਲਹਿਰੇ ਵਾਲਾ, ਕਮਾਲ ਕੀਤੇ ਭਰਾਵਾਂ ਨੇ। ਲਓ ਸਾਹਮਣੇ ਵਾਲੇ ਪਾਸੇ ਵੱਡਾ ਕਦੇ ਧੰਨਵਾਦ, ਵੱਡੇ ਪ੍ਰਬੰਧ ਹੈ ਲਹਿਰੇ ਵਾਲਾ ਕਦੇ ਜੀਤੂ ਫੋੜ ਦਾ ਦੇ।
ਇਧਰ ਕਹਿੰਦੇ ਕਾਕਾ ਆ ਗਿਆ, ਕਹਿੰਦੇ ਰਾਮਪੁਰੇ ਵਾਲਾ ਜਿਹੜਾ ਕਹਿੰਦੇ ਤਿਆਰ ਹੈ ਮੁੰਡਾ, ਕਹਿੰਦੇ ਟਰੈਕਟਰ ਦਾ ਜੇਤੂ ਹੈ।
ਮੇਲੇ ਤੇ ਸੋਨੇ ਦੀ ਚੈਨ ਪਾ ਕੇ ਦਾ ਵੱਡਾ ਸਨਮਾਨ ਕੀਤਾ ਗਿਆ ਹੈ। ਇਹ ਆ ਸੰਦੀਪ ਸਿੰਘ ਧੀਮਾਨ
ਜਿਹੜੀ ਕਹਿੰਦੇ ਉਹ ਫਿੱਟ ਹੋਈ ਖੜੀ ਹੈ ਖੇਡ ਦੇ ਮੈਦਾਨ ਦੇ ਅੰਦਰ। ਲੋਕ
ਬਾਹਰ ਪਾਉਣ ਲਈ ਕਦੇ ਫੇਰ ਨੌਜਵਾਨ ਜਿਹੜਾ ਕਦੇ ਤਿਆਰ ਹੈ, ਕਾਕਾ ਕਦੇ ਰਾਮਪੁਰੇ ਵਾਲਾ ਐਨ ਕਦੇ ਕਹਿਰ ਕਰੀ ਆਉਂਦਾ ਕਦੇ ਖੇਡ ਦੇ ਗਰਾਊਂਡ ਦੇ ਅੰਦਰ। ਵਾਹ ਜੀ ਵਾਹ। ਉਧਰਲੇ ਪਾਸੇ ਕਮੇਟੀ ਵਾਲੇ ਮੁੰਡਿਆਂ ਦੀ ਬਹੁਤ ਵੱਡੀ ਸੋਚ ਹੈ, ਕਹਿੰਦੇ ਵੀ ਹਰ ਇੱਕ ਆਪਾਂ ਖੁਸ਼ ਕਰਕੇ ਤੋਰਨਾ ਹੈ। ਗਰਾਊਂਡ ਦੇ ਉੱਪਰ ਕਹਿੰਦੇ ਪੂਰੀ ਪਰਫਾਰਮੈਂਸ ਤਕੜੀ ਕਰੇ। ਦੋਨੇ ਵਿਕਟ ਤੇ ਖੜੇ ਰਹਿ ਗਏ, ਸੌ ਤੋਂ ਪਾਰ ਜਿਹੜਾ ਕਦੇ ਕਰ ਦੇਣਗੇ। ਲਓ ਸਾਹਮਣੇ ਕਦੇ ਕੀਤੀ ਟਰਾਈ ਹੈ, ਕਹਿੰਦਾ ਚੱਕ ਸਿੱਧੂਆ ਤੂੰ ਕਿਹੜਾ ਨਿੱਤ ਨਿੱਤ ਕਹਿਣਾ ਹੈ, ਤੇ ਬਾਹਰ ਕਿੱਦੇ ਨਹੀਂ ਪੈਂਦੀ ਹੈ। ਚੱਕਾ ਵਾਲਾ ਵੀ ਪੁੱਜਿਆ ਹੈ। ਲਓ ਸਾਹਮਣੇ ਆ ਮੁੰਡੇ ਦੇ ਕਦੇ ਸ਼ੋਰ ਜੋਗੀ ਆ ਨਹੀਂ ਉਹ ਲੱਭਣੇ ਲਾਲ ਗਵਾਚੇ, ਇੱਕ ਵਾਰੀ ਯਾਰ ਮੰਨ ਜੇ ਵੀ ਮੈਂ ਰੱਬ ਨੂੰ ਮਨਾ ਲੂੰ ਆਪੇ। ਮਾਲਾ ਲਿਆ ਮੁੰਡਾ ਹਰ ਸਦਾ ਪ੍ਰਮੋਸ਼ਨ ਹੋ ਗਈ ਹੈ, ਅੰਡਰ ਵਾਲਿਆਂ ਤੇ ਓਪਨ ਦੇ ਵਿੱਚ ਕਰ ਲਿਆ ਸੀਨੀਅਰਾਂ ਨੇ। ਲਓ ਸਾਹਮਣੇ ਵੀ ਵਧੀਆ ਗੱਲ ਆ, ਦੋ ਟੀਮਾਂ ਬਣ ਗਈਆਂ ਲਹਿਰੇ ਦੀਆਂ, ਅੰਡਰ ਵਾਲੇ ਅਲੱਗ ਖੇਡਦੇ ਆ, ਅੰਡਰ ਦੇ ਵਿੱਚੋਂ ਕਹਿੰਦੇ ਓਪਨ ਦੇ ਵਿੱਚ। ਲਓ ਸਾਹਮਣੇ ਕਦੇ ਤੇ ਸੰਭਾਲੇ ਸਾਂਭੇ ਜਾਂਦੇ ਨੋਟ ਨਾ, ਕਦੇ ਕੱਖੋਂ ਹੌਲੇ ਵੀ ਕਮਾਈਆਂ ਰਹਿੰਦੀਆਂ, ਸਦਾ ਨਹੀਂ ਹਾਲਾਤ ਰਹਿੰਦੇ ਮਾੜੇ ਬੰਦੇ ਦੇ।
ਆਓ ਸਦਾ ਨਹੀਂ ਉਹ ਬੰਦਿਆਂ ਚੜਾਈਆਂ ਰਹਿੰਦੀ।
ਤਾਰਾਂ ਬਾਲਾਂ ਦੀ ਖੇਡ ਜਿਹੜੀ ਕਦੇ ਰਹਿੰਦੀ ਹੈ। ਲਓ ਸਾਹਮਣੇ ਦੇ ਪਾਸੇ ਹੈਲੀਕਾਪਟਰ ਦੀ ਟਰਾਈ ਕੀਤੀ ਹੈ, ਜਰਚੋਵਾਲ ਪੱਟੀ ਮੁੰਡੇ।
ਬਾਲਾਂ ਤੇ ਕਮਾਲ ਕਰਨੀ ਪੈਣੀ ਹੈ। ਇੱਕ ਵੱਡਾ ਟਾਰਗੇਟ ਜਿਹੜਾ ਕਹਿੰਦੇ ਸੈੱਟ ਕਰਕੇ ਦੇਣਾ ਪੈਣਾ ਹੈ। ਸਾਹਮਣੇ ਕਹਿੰਦੇ ਵੇਖਾਂਗੇ ਬਾਲ ਪਾਉਣ ਲਈ ਖਿਡਾਰੀ ਜਿਹੜਾ ਕਹਿੰਦੇ ਤਿਆਰ ਹੈ। ਖਾਨੇ ਦੀਆਂ ਬਾਲਾਂ ਨੇ ਆ ਕਹਿੰਦੇ ਕਾਕਾ ਰਾਮਪੁਰੇ ਵਾਲਾ, ਰਾਮਪੁਰੇ ਵਾਲਾ, ਰਾਮਪੁਰੇ ਵਾਲਾ, ਰਾਮਪੁਰੇ ਵਾਲਾ, ਰਾਮਪੁਰੇ ਵਾਲਾ ਕਰਾਉਂਦਾ ਲਾ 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 ਕਰਾਉਂਦਾ ਲਾ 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 ਲਾ। ਉਹ ਮੁੰਡਾ
ਸਾਹਮਣੇ ਮੁੰਡੇ ਜਿਹੜੇ ਕਿਤੇ ਦੇ ਪਾਸੇ ਲਹਿਰਾ ਮੁਹੱਬਤ ਪਿੰਡ ਹੈ, ਦੀਪੇ ਦੀ ਯਾਦ ਵਿੱਚ ਜੂਨ ਦੇ ਕਿਤੇ ਦੂਜੇ ਹਫ਼ਤੇ ਵੱਡਾ ਮੇਲਾ ਖੇਡਿਆ ਜਾਵੇਗਾ। ਲਓ ਸਾਹਮਣੇ ਦੇ ਪਾਸੇ ਨਿੱਕੀਆਂ ਯਾਦਾਂ ਨੂੰ ਕਦੇ
ਤਿਆਰ ਹੈ।
ਆਓ ਸਾਹਮਣੇ ਕਹਿੰਦੇ ਵੇਖਾਂਗੇ ਬਿੱਲੇ ਦੀਆਂ ਬਾਲਾਂ ਵਾਲੇ
ਨਾ ਗਿਆਰਾਂ ਤੋਂ ਪੰਦਰਾਂ ਜੂਨ ਹੋਣੀ ਹੈ, ਲਹਿਰੇ ਮੁਹੱਬਤ ਦੇ ਵਿੱਚ ਇਕਤਾਲੀ ਹਜ਼ਾਰ ਦਾ ਮੇਲਾ ਹੋਵੇਗਾ। ਪਰ ਆਹ ਮੁੰਡੇ ਨੇ ਆਉਣ ਸਾਰ ਜਿਹੜਾ ਕਿ ਸਾਰਾ ਪ੍ਰੈਸ਼ਰ ਕਿਤੇ ਰਿਲੀਜ਼ ਕਰ ਦਿੱਤਾ ਹੈ ਵੀ ਪਹਿਲੀ ਸਾਡੀ ਆਮ ਦੀ ਸਵਾਰੀ ਇੱਥੇ ਕੱਲ ਦਾ ਨਿਆਣਾ ਲੈ ਕੇ ਬਹਿ ਗਿਆ ਵੀ ਤੇਰੇ ਲੁਧਿਆਣੇ ਸ਼ਹਿਰ ਤੋਂ ਕਿਸੇ ਗੱਲੋਂ ਨਾ ਬਠਿੰਡਾ ਘੱਟ ਰਹਿ ਗਿਆ, ਇਹ ਤੇਰੇ ਲੁਧਿਆਣੇ ਸ਼ਹਿਰ ਤੋਂ। ਦੇ ਨਾਲ ਕਦੇ ਪਿਓੜੀ ਵਾਲੇ ਪਹਿਲੀਆਂ ਦੇ ਯਾਰ ਹੈ। ਲਓ ਸਬੜੇ ਕਦੇ ਕਾਕਾ ਰਾਮਪੁਰੇ ਦਾ ਤਿਆਰ ਹੈ। ਆਓ ਸਬੜੇ ਪਹਿਲੀ ਤੇ ਬਾਲ ਮਾਰਨਾ ਕਰ ਬੜੇ ਪਿਆਰ ਨਾਲ ਬੜੀ ਰੀਝ ਨਾਲ ਜਿਹੜਾ ਕਿ ਦਿਲੋਂ ਮੇਲਾ ਕਰਾਇਆ ਹੈ। ਲਾਸਟ ਵਾਰ ਤੇ ਵੱਜਿਆ ਛੱਕਾ ਕੁਝ ਨਾ ਕੁਝ ਕਰਾਊਗਾ। ਇੱਕ ਸੌ ਤੇ ਚੌਦਾਂ ਬਣ ਗਏ, ਇੱਕ ਸੌ ਪੰਦਰਾਂ ਦਾ ਟਾਰਗੇਟ।
ਵਾਲਿਆਂ ਨੂੰ ਵੀ ਹੈ ਵੀ ਜੇ ਇਹ ਖੜ ਗਿਆ ਪਿੱਚ ਤੇ ਤੇ ਰਹਿੰਦੀਆਂ ਬਾਲਾਂ ਮੈਚ ਦਾ ਨਿਬੜ ਨਵੇੜਾ ਕਰ ਦੇਣਾ ਹੈ। ਆਓ ਕਹਿੰਦੇ ਖੇਡ ਦੇ ਮੈਦਾਨ ਦੇ ਅੰਦਰ ਜਿਹੜਾ ਖਿਡਾਰੀ ਕਹਿੰਦੇ ਤਿਆਰ ਹੈ, ਇਹ ਆ ਕਹਿੰਦੇ ਗੱਗੂ ਗਿੱਲ, ਦਿੰਦਾ ਨਹੀਂ ਢਿੱਲ, ਇਹ ਆ ਗੱਗੂ ਗਿੱਲ।
ਇਹ ਦਿੰਦਾ ਨਹੀਂ ਢਿੱਲ, ਛੱਕੇ ਗਿਣ ਕੇ ਆਇਆ, ਅਠਾਰਾਂ ਹੀ ਰਹਿ ਗਏ ਬਾਲ ਤੇ ਪੈਂਦੀ ਕਦੇ ਬਾਲ ਕਦੇ ਮੈਚ ਦੀ ਹੈ। ਲਓ ਇਧਰਲੇ ਪਾਸੇ ਇੱਥੇ ਰੱਖਾ, ਇੱਥੇ ਰੱਖਾ, ਛੱਕਾ ਕਦੇ ਦੂਜਾ ਮਾਰ ਦਿੱਤਾ ਹੈ ਵੀ ਵੱਡੀ ਜਿੰਦੜੀਏ ਜੱਟਾਂ ਤੋਂ, ਜਾਂ ਕਦੇ ਭਰਾਲਿਆਂ ਪੱਟਾਂ ਤੋਂ, ਲੜਦੇ ਖਾਲਿਆਂ ਵੱਟਾਂ ਤੋਂ, ਨਾ ਡਰਦੇ ਕਾਲਿਆਂ ਸੱਪਾਂ ਤੋਂ, ਬੜੇ ਪਤੰਦਰ ਮਾਰੇ ਨੇ, ਰਾਤਾਂ ਨੂੰ ਧੁੱਪਾਂ ਸੇਕਦੇ ਤੇ ਦਿਨੇ ਦਿਖਾਉਂਦੇ ਤਾਰੇ ਨੇ। ਇਹ ਕ੍ਰਿਕਟ ਖੇਡੇ ਕਦੇ ਪੈਂਦੀ ਵਾਲ ਫੇਰ ਹਿੱਲ ਗਿਆ, ਹਿੱਲ ਗਿਆ। ਆਓ ਸਾਹਮਣੇ ਪਹਿਲੇ ਵਰਦੀ ਖੁੱਲ ਗਿਆ, ਛੇ ਸਕੋਰ ਦੇ ਕਦੇ ਵਾਅਦੇ ਕਰ ਦਿੱਤੇ ਐ। ਲਓ ਸਾਹਮਣੇ ਲਹਿਰੇ ਵਾਲੇ ਸੋਚਣ ਦੇ ਮਜਬੂਰ ਫੇਰ ਜਿਹੜਾ ਕਦੇ ਚੋਬਰ ਕਦੇ ਤਿਆਰ। ਇੱਥੇ ਰੱਖ, ਬਣ ਗਈ ਗੱਲ, ਬਣ ਗਈ ਗੱਲ, ਬਣ ਗਈ ਗੱਲ, ਬਣ ਗਈ ਸੀ ਗੱਲ। ਲੈ ਵੀ ਹੁਣ ਆਪਦਾ ਫੋਨ ਦਿੰਦੇ ਆ ਮਿੱਤਰਾਂ ਦੀ ਹਿੰਡ ਪੱਕੀ ਹੱਲ ਦੇਣ ਵਰਗੀ ਤੇ ਦੰਦੇ ਪੱਕੀਆਂ ਗਰਾਰੀਆਂ ਦੇ ਓਏ ਭੋਰ ਦਿੰਦੇ ਆ ਮਿੱਤਰਾਂ ਦੀ ਹਿੰਡ।
ਕਦੇ ਪੈਂਦੀ ਆ, ਇਹ ਆ ਕਦੇ ਇਧਰਲੇ ਪਾਸੇ ਪੇਂਡੂ ਮੇਰੇ ਵੀਰੋ ਜਿਹੜਾ ਕਦੇ ਬਾਲਾਂ ਪਾ ਰਿਹਾ ਹੈ। ਬਹੁਤ ਵੱਡਾ ਕਦੇ ਧੰਨਵਾਦ ਹੈ। ਇਧਰਲੇ ਪਾਸੇ ਜਿਹੜਾ ਕਦੇ ਬਲਾੜ ਵਿੱਚ ਦੀ ਧਰਤੀ ਦਾ ਕਦੇ ਰਣਜੀਤ ਜਿਹੜਾ ਕਦੇ ਪਿੱਚ ਤੇ ਹੈ। ਆਓ ਬੱਲੇ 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 ਬੱਲੇ, ਆਓ ਬੱਲੇ। ਉਹਦੇ ਵੀ ਕਦੇ ਖੇਡ ਦੇ ਮੈਦਾਨ ਦੇ ਆਉਂਦਾ ਹੈ। ਉਧਰਲੇ ਪਾਸੇ ਕਦੇ ਚਰਚੇ ਜਿਹੜੇ ਕਦੇ ਹੁੰਦੇ ਆ ਪੈਂਦੀ ਬਾਲ। ਆਓ ਬੱਲੇ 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 ਬੱਲੇ, ਆਓ ਬੱਲੇ
ਯਾਰ ਕਾਕੇ ਦੀ ਪੈਂਦੀ ਬਾਲ ਉਧਰਲੇ ਪਾਸੇ ਗਿੱਲਾਂ ਦਾ ਮੁੰਡਾ ਆਇਆ ਹੀ ਨਹੀਂ, ਆਈ ਤੇ ਆਇਆ।
ਰਿਹਾ। ਕਹਿੰਦੇ ਰਾਮਪੁਰੇ ਮੰਡੀ ਵਾਲਾ, ਕਹਿੰਦੇ ਗੱਗੂ ਗਿੱਲ, ਗੱਗੂ ਗਿੱਲ, ਗੱਗੂ ਗਿੱਲ, ਗੱਗੂ ਗਿੱਲ, ਗੱਗੂ ਗਿੱਲ।
ਕਹਿੰਦਾ ਬਣੇ ਲੈ, ਬਣੇ ਲੈ, ਬਣੇ। ਚੱਕਰ ਤੇ ਟੱਕਰ, ਚੱਕਰ ਤੇ ਟੱਕਰ ਵੱਡੀ ਐ, ਟੱਕਰ ਵੱਡੀ ਐ। ਛੱਕਾ ਉਧਰਲੇ ਪਾਸੇ ਗਿੱਲ ਨੇ ਹੋਰ ਮਾਰ ਦਿੱਤਾ ਹੈ। ਇੱਜ਼ਤ ਕੁਵਾਰੀ ਦੀ ਜਿਹੜੀ ਡਰ ਰੱਖੇ ਮਾਪਿਆਂ ਦਾ ਤੇ ਸੂਰਮੇ ਦੀ ਸੋਭਾ, ਜੇ ਮੈਦਾਨੇ ਜੰਗ ਲੜੇ ਤਾਂ ਸੈਂਤੀ ਰਹਿ ਗਏ, ਸੈਂਤੀ ਰਹਿ ਗਏ। ਕਦੇ ਵਿਕਾਸ ਦੀ ਪੈਂਦੀ ਹੈ। ਉਧਰ
ਇਕੱਤੀ ਰਹਿ ਗਏ, ਇਕੱਤੀ ਰਹਿ ਗਏ, ਸੋਲਾਂ ਚ ਕਰਾਉਂਦੀ ਹੈ। ਰਾਜੇ ਖੇਲੇ ਅੜ ਗਿਆ ਕੁੰਡਾ, ਧੜਕਣ ਵੱਧਦੀ ਜਾਂਦੀ ਹੈ। ਲਓ ਸਾਹਮਣੇ ਆਓ ਚੌਵੀ ਰਹਿ ਗਏ, ਚੌਵੀ ਰਹਿ ਗਏ, ਸਾਹਮਣੇ ਚੌਵੀ ਰਹਿ ਗਏ।
ਪੰਦਰਾਂ ਦੇ ਵਿੱਚ ਚੌਵੀ ਜਿਹੜੇ ਕਹਿੰਦੇ ਬਾਕੀ। ਉਧਰ ਇੱਥੇ ਰੱਖਾ, ਇੱਥੇ ਰੱਖਾ, ਆਓ ਚੱਕਤਾ ਚੌਂਕ ਚੋਂ ਖੋਖਾ ਰਣਾ। ਮੁੰਡੇ ਨੇ ਵਨ ਮੈਨ ਆਰਮੀ ਦਾ ਕੰਮ ਕੀਤਾ। ਉਧਰਲੇ ਪਾਸੇ ਫੇਰ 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 ਛੱਕਾ। ਯਾਰ ਤਾੜੀ ਤੇ ਮਾਰੋ ਗਿੱਲ ਦੇ ਨਾਲ ਹੀ। ਵਾਹ ਓਏ ਗੱਗੂ ਵਾਹ।
ਗਿਆਰਾਂ ਸੌ ਦਾ ਆ ਬਾਲ ਤੇ ਛਿੱਕਾ, ਗਿਆਰਾਂ ਸੌ, ਗਿਆਰਾਂ ਸੌ, ਗਿਆਰਾਂ ਸੌ, ਗਿਆਰਾਂ ਸੌ, ਉਹ ਗਿਆਰਾਂ ਸੌ
ਰੱਖ ਲਓ ਪਾਸੇ ਕਰਕੇ, ਨਾਲ ਇੱਕ ਗਿਫਟ ਤੇ ਚਾਰ ਹੀ।
ਛਿੱਕਿਆਂ ਦਾ ਪੰਜ ਸੌ, ਤਿੰਨ ਵਿਕਟਾਂ ਦਾ ਪੰਜ ਸੌ ਹੈ। ਆਓ ਬਹੁਤ ਵੱਡਾ ਧੰਨਵਾਦ ਹੈ, ਬੜੀ ਪਿਆਰੀ ਸੋਚ ਹੈ ਭਰਾਵਾਂ ਦੀ। ਆਓ ਇਧਰਲੇ ਪਾਸੇ ਕਹਿੰਦੇ ਇੱਥੇ ਰੱਖ, ਥਾਪੀਆਂ ਵੱਜ ਗਈਆਂ, ਆਓ ਥਾਪੀਆਂ ਵੱਜ ਗਈਆਂ, ਐ ਥਾਪੀਆਂ ਵੱਜ ਗਈਆਂ, ਹੋ ਗਏ ਐਕਸ਼ਨ।
ਲਓ ਸਾਹਮਣੇ ਕੋਈ ਨਾ ਕੋਈ ਹੋਣਾ ਮਾੜਾ ਮੋਟਾ ਹੈ। ਲਓ ਸਮੁੰਦਰ ਪਾਸੇ ਗੱਲਾਂ ਤਾਂ।